ਅੱਛਾ।
ਮੈਂ ਹਾਂ, ਫਿਰ ਮੈंने ਦਿਮਾਗ 'ਚ ਦਿਮਾਗ 'ਚ ਆਇਆ ਕਿ ਵੀ ਮਾਈਂਡ 'ਚ, ਮੈਂ ਕਿਹਾ ਜਾਂ ਤਾਂ ਅ, ਆਪਣੇ ਗਰਜਨਾ ਹੈਗੀ ਹੈ ਆਕਾਸ਼ ਦੇ ਵਿੱਚ, ਉਹਦੇ ਕਾਰਨ ਹੈ।
ਸੁੱਤੇ ਪਏ ਸੀਗੇ? ਅੱਛਾ। ਹੂੰ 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 ਹੂੰ
ਫਿਰ ਮੈਂ ਸੋ ਗਿਆ। ਫਿਰ ਇਹ ਸਾਹਮਣੇ ਦੂਜੇ ਢਾਬੇ ਤੋਂ ਲੋਕ ਆਏ ਕਿ ਵੀ ਧੂੰਆਂ ਇੱਥੋਂ ਨਿਕਲਦਾ।
ਹੂੰ ਹੂੰ ਹੂੰ
ਫਿਰ ਆ ਕੇ ਦੇਖਿਆ, ਦਸ ਫੁੱਟ ਦਰਵਾਜ਼ਾ ਜਿਹੜਾ ਸਾਡਾ ਪਾਰਟੀਸ਼ਨ ਹੈ, ਉਹ ਸਾਰੀ ਨਿਕਲ ਕੇ ਬਾਹਰ ਬਾਹਰ ਗਿਰੀ ਹੋਈ ਹੈ।
ਹੂੰ ਹੂੰ ਪਿੱਛੇ ਸੀ। ਹੂੰ ਹੂੰ
ਟ੍ਰੈਮਰ ਇੰਨਾ ਸੀਗਾ ਕਿ ਵੀਡੀਓ ਫੋਟੋਜ਼ ਹੈ, ਉਹ ਥੱਲੇ ਗਿਰ ਗਈ ਆ ਕੇ ਸਾਰੀ।
ਹੂੰ ਹੂੰ
ਇਹ ਅ- ਇਹ ਕਿੰਨੇ ਵਜੇ ਦੇ ਕਰੀਬ ਘਟਨਾ, ਕਿੰਨੇ ਵਜੇ ਦੇ ਕਰੀਬ ਹੋਇਆ?
ਕਾਰ ਸਾਰੀ ਡੈਮੇਜ ਹੋ ਗਈ ਹੈ। ਇਹ ਇੱਕ ਡੇਢ ਦੇ ਵਿੱਚ ਹੈ ਲੱਗਣਾ।
ਕਾਲੇ ਸਾਹਿਬ, ਸੀਸੀਟੀਵੀ ਕੈਮਰੇ ਲੱਗੇ ਹੋਏ ਤੁਹਾਡੇ ਚਾਰੋਂ ਪਾਸੇ, ਉਹ ਚ ਪਤਾ ਲੱਗਿਆ ਕਿੰਨੇ ਜਾਣੇ ਆਏ?
ਲੱਗੇ ਹੋਏ ਲੱਗੇ ਹੋਏ ਕੈਮਰੇ, ਉਹ ਆਪਣੇ ਦੇਖ ਰਹੇ ਪਏ ਪੁਲਿਸ ਅਫਸਰ ਜਿਹੜੇ ਚੈੱਕ ਕਰਦੇ ਪਏ।
ਉਦਾਂ ਤੁਸੀਂ ਕਦੋਂ ਇਹ ਕਾ- ਹੁੰਦੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਦੇਖਿਆ ਕਿੰਨੇ ਲੋਕ ਆਏ ਨੇ, ਕਿੰਨੇ ਵਜੇ ਕਿਹਦੀ?
ਕਿੰਨੇ ਜਣੇ ਘਰ ਸੀ ਉਸ ਟਾਈਮ ਜਦੋਂ ਇੰਸੀਡੈਂਟ ਹੋਇਆ?
ਮੈਂ, ਮੇਰੀ ਸਿਸਟਰ ਹੈ, ਬੱਚੇ ਹੈਗੇ ਹੈ।
ਅੱਛਾ।
ਕੁੱਲ ਕਿੰਨੇ ਜੀ ਸੀਗੇ ਭੈਣ ਤੇ ਤੁਸੀਂ ਕਿੰਨੇ ਜੀ ਸੀ ਘਰ ਦੇ?
ਹਾਂ ਹੈ। ਅਸੀਂ ਅਹ, ਤਿੰਨ ਜੀ ਹੈਗੇ, ਇੱਕ ਛੋਟੀ ਬੱਚੀ ਹੈਗੀ ਹੈ, ਅਹ, ਚਾਰ, ਇੱਕ ਉਹ ਮੁਲਾਜ਼ਮ ਵੀ ਹੈਗੇ ਆ, ਹਾਂ, ਸਿਕਿਉਰਿਟੀ ਵਾਲੇ।
ਮੁਲਾਜ਼ਮ ਵੀ, ਸਿਕਿਉਰਿਟੀ ਗਾਰਡ ਵੀ?
ਸਰ, ਬਲਾਸਟ ਨਾਲ ਕਿਸੇ ਨੂੰ ਨੁਕਸਾਨ
ਟੋਟਲ ਪੰਜ ਛੇ ਜਣੇ।
ਕੈ ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ
ਤਾਂ ਨਹੀਂ ਹੋਇਆ?
ਭਾਈ ਸਾਹਿਬ, ਨੁਕਸਾਨ ਤਾਂ ਸਾਹਮਣੇ ਹੀ ਹੈ ਜੋ
ਕੋਈ? ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਕੋਈ?
ਸਿਰਫ ਗੱਡੀਆਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ, ਜਾਨੀ ਨੁਕਸਾਨ।
ਠੀਕ ਹੈ।
ਸਰਕਾਰ ਆਈ ਸੀਗੀ ਔਰ ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ, ਉਹ ਵਿਗੜਦਾ ਜਾ ਰਿਹਾ। ਔਰ ਇਹ ਗ੍ਰਨੇਡ ਦੀ ਘਟਨਾ ਜਲੰਧਰ 'ਚ ਤਾਂ ਹੋ ਸਕਦੀ ਹੈ, ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ, ਮਗਰ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ, ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ। ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ, ਫੋਰੈਂਸਿਕ ਦੀ ਟੀਮ ਵੀ ਆਈ ਹੈ, ਉਹਨਾਂ ਨੇ ਫੁਟੇਜ ਵੀ ਜਿਹੜੀ ਹੈ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਸਾਰੇ।
सीसीटीवी फुटेज में क्या देखा आपने?
सीसीटीवी फुटेज के बीच में यहीं से ई रिक्शा में लोग गए और उन्होंने बाहर से हैंड ग्रेनेड को अंदर फेंका।
कितने लोग दिखाई दे रहे हैं उसमें?
दो लोग दिखाई दे रहे और जैसे ही वो अंदर हुआ तो बड़ा धमाका हुआ और धुआं भी और रोड पे भी आग और अंदर भी चिंगारियां पूरी फैली। और कालिया जी वगैरह सोए हुए थे। उसके बाद उनके सिस्टर और बाकी बच्चे आए थे, सब घबरा गए। और जैसे ही मेरे को पता चला, हम भी सीधे यहीं पार्टी के सीनियर चले।
कैसे है कालिया जी, अब कैसे है?
कालिया जी नहीं, देखिए, चोट तो नहीं आई, मगर जो ये काम हुआ ये चिंता का विषय पंजाब के लिए है।
कोई चोट तो नहीं आई उनको?
और ऐसे सीनियर नेता के घर पे ऐसा हमला होना ये और भी चिंता को बढ़ाता है, क्योंकि जलंधर हमारा थोड़ा अमन शांति, ऐसे हरकतें पहले नहीं हुई हैं। लॉ एंड ऑर्डर तो बिगड़ा हुआ है, इसमें तो कोई दो राय नहीं है, मगर ऐसे ही किसी व्यक्ति को टारगेट करके वहां पे हमला करना ये बहुत बड़ा चिंता का विषय है।